ਤੇ ਤੇਰੀ ਫੇਵਰੇਟ ਹੀਰੋਇਨ ਕੌਣ ਰਹੀ ਹੈ ਬਈ?
ਕੋਈ ਨਹੀਂ।
ਤਾਂ ਵੀ
ਕਿਹਦਾ ਨਾਂ ਕੀ ਹੈ?
ਮੰਦਰਾ ਮੈਂ ਦੱਸਾਂ ਕਿ ਫਿਰ ਤੇਰੀ ਮਸ਼ਹੂਰ
ਦੱਸੀ ਜੱਟ ਯਾਰ, ਦੱਸੀ ਦੱਸੀ
ਆਦੇ ਪਬਲਿਸਿਟੀ ਹੋ ਜਾਣੀ ਨਾਲ ਦੀ ਨਾਲ ਹੀ।
ਦੱਸੀ ਜੱਟ।
ਹਾਂ, ਉਹ ਸੱਚ ਹੈ।
ਕੌਣ ਸੀਗਾ ਇਹ?
ਯਾਰ ਤੂੰ ਲੈ ਸੈਫ ਅਲੀ ਖਾਨ ਨੂੰ ਜਾਣਦਾ?
ਇਹਨਾਂ ਦਾ ਸੀ ਸਾਕੇ ਦਾ ਰਿਸ਼ਤੇਦਾਰ ਆ।
ਨਹੀਂ, ਮੈਂ ਨਹੀਂ ਜਾਣ।
ਸਾਰਿਆਂ ਨੂੰ ਰਿਕੁਐਸਟ ਆ ਬਈ, ਸਬਸਕ੍ਰਾਈਬ ਕਰ ਲਓ ਯਾਰ। ਪੰਜ ਸਕਿੰਟ ਦਿੰਦਾ ਤੁਹਾਨੂੰ ਮੈਂ, ਇੱਕ ਦੋ ਤਿੰਨ ਚਾਰ ਪੰਜ, ਹੋ ਗਿਆ? ਸੌਂ ਲੱਗੇ ਤੁਹਾਨੂੰ। ਤੇ ਤੂੰ ਬੰਬੇ ਜਾਣ ਦੀ ਕੋਸ਼ਿਸ਼ ਨਹੀਂ ਕਰੀ ਕਦੇ ਜਵਾਨੀ ਵੇਲੇ?
ਬਾਬੇ ਜਾਂਦੇ ਰਹੇ ਬਥੇਰੇ।
ਬਾਬੇ ਤੇਰੀ ਬੰਬੇ।
ਬੰਬੇ ਨਹੀਂ ਗਿਆ।
ਫਿਊਚਰ ਪਲੈਨਿੰਗ ਕੀ ਸੋਚਿਆ ਹੈ?
ਕੋਈ ਪਲੈਨਿੰਗ ਨਹੀਂ ਵਧੀਆ, ਟਾਈਮ ਟੱਪੀ ਜਾਂਦਾ।
ਅੱਛਾ, ਤੇ ਕੋਈ ਪੋਸਟ ਪੋਸਟ ਭਰੀ ਹੈ ਕਿ ਨਹੀਂ?
ਫਿਊਚਰ ਪਲੈਨਿੰਗ ਤਾਂ ਦੇ ਦਾ ਹੀ ਥੱਲੇ।
ਤੇ ਇਹ ਸਾਢੇ ਤਿੰਨ ਸੌ ਦਾ ਨਾ, ਐਂ ਲੱਗਦਾ ਬਾਬਾ ਤੁਹਾਨੂੰ ਸੱਸ ਵਾਲੀ ਪਿਆਰ ਕਰਦੀ ਹੁੰਦੀ ਹੈ ਨਾ, ਕਿ ਕਰ ਪਿਆਰ ਹੁਣ ਤਾਂ।
ਸਾਸੀ ਸਾਸੀ ਨਹੀਂ ਰਹੀ।
ਤਾਂ ਨਾਈਕ ਨੂੰ ਪੂਰਾ ਸਹੀ ਲਿਖਿਆ ਹੋਇਆ, ਐ ਨਹੀਂ ਗਲਤ ਨਹੀਂਗਾ, ਦੇਖੋ ਤੁਸੀਂ।
ਆਪਣੇ ਸਿਨੇਮਾ ਨਹੀਂ ਪਤਾ, ਉਹ ਫਿਲਮ ਵੇਖਣ ਗਿਆ ਸੀਗਾ ਤੇ ਉਹ ਪਹਿਲੇ ਕੁਰਸੀਆਂ ਹੁੰਦੀਆਂ ਜਾਂ ਕਰਕੇ ਐਂ ਮੈਂ ਪ- ਫੱਟੀ ਵਿੱਚ ਖੜੀ, ਹੁਣ ਤਾਂ ਸਿੱਧੀ ਹਾਂ ਸਿੱਧੀ ਕਰ ਲੈਂਦੇ ਹਾਂ।
ਹਾਂ, ਅੱਛਾ, ਫੱਟ ਹਾਂ, ਫੱਟੀਆਂ ਜੀ, ਹਾਂ ਫੱਟੀਆਂ ਜੀ, ਹਾਂ ਅਸੀਂ ਵੀ ਜਾਂਦੇ ਰਹੇ। ਹਾਂ ਹਾਂ
ਤੇ ਉਹ ਉਤਲੇ ਪਾਸੇ ਬਹਿ ਗਿਆ ਉਹ ਉਹ ਤੋਂ- ਆਹੋ, ਉਹਨੇ ਸਿੱਧੀ ਨਹੀਂ ਕਰੀ, ਉਹ ਉੱਤੇ ਬਹਿ ਗਿਆ ਜਾ ਕੇ।
ਹਾਂ, ਅੱਛਾ, ਉੱਤੇ ਸਾਢੇ ਤਿੰਨ ਸੌ ਦਾ, ਇੰਨੇ ਦਾ ਚੱਪਲਾਂ ਵੀ ਨਹੀਂ ਆਉਂਦੀਆਂ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਤੇ ਰੱਖਣ ਜੀ। ਤੇ ਸਾਰਿਆਂ ਨੂੰ ਰਿਕੁਐਸਟ ਆ ਬਈ, ਸਬਸਕ੍ਰਾਈਬ ਕਰ ਲਓ ਯਾਰ। ਪੰਜ ਸਕਿੰਟ ਦਿੰਦਾ ਤੁਹਾਨੂੰ ਮੈਂ, ਇੱਕ ਦੋ ਤਿੰਨ ਚਾਰ ਪੰਜ, ਹੋ ਗਿਆ? ਸੌਂ ਲੱਗੇ ਤੁਹਾਨੂੰ। ਆ ਜਾਓ ਕਰਾਂ ਵੱਧਦੇ ਆਪਾਂ ਅੱਜ ਦੀ video ਵੱਲ। ਅੱਛਾ, ਅੱਜ ਉਹਦੇ ਆਪਣਾ ਸੈਫ ਅਲੀ ਖਾਨ ਦੇ ਇੱਕ, ਅ, ਤੜਕੇ ਕੋਈ ਰਾਤ ਨੂੰ ਢਾਈ ਤਿੰਨ ਵਜੇ ਕੋਈ ਚਾਕੂ ਮਾਰ ਗਿਆ
ਚਾਕੂ ਮਾਰ ਗਿਆ।
ਕਿਹਦੇ?
ਸੈਫ ਅਲੀ ਖਾਨ ਦੇ। ਤੇ ਪਹਿਲਾਂ ਤਾਂ ਇਹਦੇ ਇੱਕ ਚੋਰ ਸੀ, ਮੁੜ ਕੇ ਪਤਾ ਲੱਗਿਆ ਪਹਿਲਾਂ ਸਿਕਿਉਰਿਟੀ ਗਾਰਡ ਨਾਲ ਬਹਿਸ ਕਰੀ ਬੰਦੇ ਨੇ, ਤੇ ਫਿਰ ਜਦੋਂ ਇਹ ਸੈਫ ਅਲੀ ਖਾਨ ਗਿਆ ਛੁਡਾਉਣ ਤੇ ਇਹਦੇ ਉਹਨੇ ਛੰਡਾ ਚਾਕੂ, ਤੇ ਹੁਣ ਉੱਥੇ ਪਤਾ ਨਹੀਂ ਕਿਹੜਾ ਹਸਪੀਟਲ ਆ ਉੱਥੇ, ਉਹ 'ਚ
ਕੌਣ ਸੀ ਉਹ? ਕੌਣ ਸੀ? ਹੂੰ ਹੂੰ
ਲੀਲਾਵਤੀ।
ਦਾ- ਲੀਲਾਵਤੀ, ਉਹ ਚ ਦਾਖਲ ਹੈ।
ਕੌਣ ਇਹ? ਕੌਣ ਸੀਗਾ ਇਹ?
ਯਾਰ ਤੂੰ ਲੈ ਸੈਫ ਅਲੀ ਖਾਨ ਨੂੰ ਜਾਣਦਾ?
ਇਹਨਾਂ ਦਾ ਸੀ ਸਾਕੇ ਦਾ ਰਿਸ਼ਤੇਦਾਰ ਆ।
ਨਹੀਂ, ਮੈਂ ਨਹੀਂ ਜਾਣ।
ਸਾਕ ਨਹੀਂ ਆ।
ਨਹੀਂ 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 ਨਹੀਂ, ਵੀ- ਵੀ ਕੋਈ ਲੀਡਰ ਸੀ ਕੋਈ ਕੋਈ
ਓਏ ਐਕਟਰ ਯਾਰ,
ਉਹ ਨਹੀਂ ਯਾਰ, ਇੱਥੇ ਲੰਬੀ ਰਹਿੰਦਾ।
ਅੱਛਾ ਅੱਛਾ, ਠੀਕ ਆ ਫਿਰ। ਹਾਂ, ਠੀਕ ਹੈ, ਮੈਂ ਉਹ ਤਾਂ ਕਹਿੰਦਾ ਵੀ ਮੈਂ ਕੋਈ ਲੀਡਰ ਚਾਹੁੰਦਾ ਜੀ।
ਸਾਕਾ ਰਿਸ਼ਤੇਦਾਰ ਲੰਬੀ।
ਤੂੰ ਕਿਹਨੂੰ ਜਾ, ਤੁਹਾਡੇ ਵੇਲੇ ਕਿਹੜਾ ਐਕਟਰ ਵਧੀਆ ਹੁੰਦਾ ਸੀ ਬਾਬਾ?
ਬਾ ਉਹਦੇ ਚਾਤਰ ਮੈਂ ਤਾਂ ਧਰਮਿੰਦਰ ਅੱਗੇ ਜਾ ਸੀਗਾ।
ਤੇ ਰਜੇਸ਼ ਖੰਨਾ,
ਹਾਂ, ਇਹ ਸੀ।
ਤੇ ਇੱਕ ਉਹ ਜਿਹੜਾ ਬ੍ਰਿਗੇਡੀਅਰ ਬਣਿਆ ਹੁੰਦਾ, ਕੀ ਨਾਂ ਸੀ ਉਹਦਾ?
ਹੂੰ
ਬ੍ਰਿਗੇਡੀਅਰ ਰਾਜਕੁਮਾਰ।
ਉਹ ਵੇਖੇ ਵੂਖੇ ਪੁੱਲ ਪਾ ਲਗੇ ਹੁਣ।
ਚੰਗੇ ਸੀ ਐਕਟਰ ਵਿਨੋਦ ਖੰਨਾ ਵੀ
ਬਹੁਤ ਵਧੀਆ, ਵਿਨੋਦ ਖੰਨਾ ਬਹੁਤ ਚੰਗਾ ਸੀ,
ਹਾਂ, ਮਨੋਜ ਖਾਨਾ ਸੀ।
ਵਿਨੋਦ ਖੰਨਾ ਬਹੁਤ ਚੰਗਾ।
ਰਾਜਕੁਮਾਰ, ਵਿਨੋਦ ਖੰਨਾ, ਸੁਨੀਲ ਦੱਤ,
ਸੁਨੀਲ ਦੱਤ, ਸੁਨੀਲ ਦੱਤ ਦਾ ਬੰਦਾ ਉਹ ਵੀ ਚੰਗਾ ਸੀ ਵਿਚਾਰਾ ਯਾਰ।
ਅਮਿਤਾਭ ਬੱਚਨ।
ਭਗਵਾਨਾਂ ਵੀ ਗਿਆ ਸੀ ਉਹਦੇ ਤੇ ਵੇਖਣ ਨੂੰ ਦੂਜਾ
ਕੀ
ਆ ਯਾਰ ਸਿਨੇਮਾ ਆਪਣਾ ਸਿਨੇਮਾ ਨਹੀਂ ਪਤਾ, ਉਹ ਫਿਲਮ ਵੇਖਣ ਗਿਆ ਸੀਗਾ।
ਹਾਂ, ਅੱਛਾ।
ਤੇ ਉਹ ਪਹਿਲੇ ਕੁਰਸੀਆਂ ਹੁੰਦੀਆਂ ਐਂ ਕਰਕੇ ਐਂ ਮੈਂ ਪ- ਫੱਟੀ ਵਿੱਚ ਖੜੀ, ਹੁਣ ਤਾਂ ਸਿੱਧੀ ਹਾਂ ਸਿੱਧੀ ਕਰ ਲੈਂਦੇ ਹਾਂ।
ਫੱਟ ਹਾਂ, ਫੱਟੀਆਂ ਜੀ, ਹਾਂ ਫੱਟੀਆਂ ਜੀ, ਹਾਂ ਅਸੀਂ ਵੀ ਜਾਂਦੇ ਰਹੇ। ਹਾਂ ਹਾਂ
ਤੇ ਉਹ ਉਤਲੇ ਪਾਸੇ ਬਹਿ ਗਿਆ ਉਹ ਉਹ ਤੋਂ- ਆਹੋ, ਉਹਨੇ ਉਹ ਸਿੱਧੀ ਨਹੀਂ ਕਰੀ, ਉਹ ਉੱਤੇ ਬਹਿ ਗਿਆ ਜਾਵੇ।
ਹਾਂ, ਅੱਛਾ ਉੱਤੇ।
ਉਹਨੂੰ ਕਹਿੰਦੇ ਕਹਿੰਦੇ ਤੂੰ ਇਹ ਬੰਦਾ ਕਿਵੇਂ ਚਾ?
ਹਾਂ,
ਕਹਿੰਦੇ ਬਈ ਇਹ ਥੱਲੇ ਕਰ ਫੱਟੀ ਆ ਤੇ ਫਿਰ ਨਹੀਂ ਹੋਊਗਾ।
ਨਹੀਂ ਤੂੰ ਸਭ ਤੋਂ ਪਹਿਲੀ ਫਿਲਮ ਕਿਹੜੀ ਵੇਖੀ ਬਾਬਾ?
ਕੋਈ ਯਾਦ ਨਹੀਂ ਯਾਰ।
ਤਾਂ ਵੀ ਮਾੜੀ ਮੋਟੀ ਯਾਦ ਹੋਣੀ ਹੈ।
ਨਹੀਂ ਥੋੜੀਆਂ ਵੇਖੀਆਂ ਫਿਰ ਮੈਂ ਨਹੀਂ
punjabi ਦੇਖੀ ਸੀ ਕਿ ਹਿੰਦੀ ਵੇਖੀ ਸੀ ਪਹਿਲੀ, ਐ ਯਾਦ ਹੈ?
ਵੇਖੀਆਂ, ਕੋਈ ਯਾਦ ਨਹੀਂ। ਇੱਕਦਮ ਬਲਵੀਰ ਭਾਬੀ ਵੇਖੀ ਸੀ punjabi.
ਅੱਛਾ, ਕਿੰਨੀ ਟਿਕਟ ਹੁੰਦੀ ਸੀ ਉਦੋਂ ਵੀ ਸਿਨੇਮੇ ਦੀ?
ਹੂੰ ਸੱਚਾ। ਉਦੋਂ ਦਸ ਕੁ ਰੁਪਈਏ ਸੀ।
ਦਸ
ਨਾ ਪੰਜ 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 ਰੁਪਈਏ ਸੀ, ਪੰਜ
ਨਹੀਂ ਯਾਰ, ਘੱਟ ਹੁੰਦੀ ਹੋਣੀ ਹੈ, ਵੀਹ ਰੁਪਏ ਸਾਡੇ ਵੇਲੇ ਹੁੰਦੀ, ਪੰਦਰਾਂ ਵੀਹ ਰੁਪਏ ਤਾਂ
ਪੰਜ ਰੁਪਏ ਤਾਂ ਮੈਂ ਵੇਖੀ ਵੀ ਹੈ।
ਪੰਜ ਪੰਜ ਰੁਪਏ ਪੰਜ ਰੁਪਏ ਸੀ,
ਹੈ।
ਪੰਜ ਰੁਪਏ ਮੈਂ
ਤੁਸੀਂ ਕਿਹੜੀ ਪਹਿਲੀ ਵੇਖੀ ਸੀ?
ਪੰਜ ਰੁਪਈਏ ਸੀ।
ਮੈਂ ਖੁਦਾ ਗਵਾ, ਖੁਦਾ ਗਵਾ
ਹੈਂ, ਖੁਦਾ ਗਵਾਹ। ਕਿਹੜੇ ਥੀਏਟਰ 'ਚ?
ਜਸਵੰਤ ਦਾ ਮਤਲਬ
ਮੈਂ ਵੀ ਜਸਵੰਤ 'ਚ ਵੇਖੀ ਸੀ, ਪਰ ਮੈਂ ਵੇਖੀ ਸੀ ਬੱਬੂ ਮਾਨ ਦੀ ਨਹੀਂ ਸੀ ਉਹ ਜਿਹਦੇ 'ਚ ਗਾਣਾ ਦਾ ਰੱਬ ਨੇ ਬਣਾਈਆਂ ਜੋੜੀਆਂ, ਕਿਹੜੇ ਸੀ?
ਹਸ਼ਰ
ਹਸ਼ਰੀ ਸੀ। ਹਾਂ, ਉਹ ਉਦੋਂ ਉਹ ਮੈਂ ਉਹ ਵੇਖੀ ਸੀ। ਉਦੋਂ ਤਾਂ ਮਸਾਂ ਜਾਂਦੇ ਹੁੰਦੇ ਸੀ, ਦੀਵਾਨ ਤੇ ਗਏ ਸੀ ਯਾਰ, ਉਦੋਂ ਬਾਅਦ ਸਾਰੇ ਫਿਲਮ ਵੇਖਣ ਜਾ ਵੜੇ।
ਆਪਣੇ ਇੱਥੇ ਟੈਂਪੂ ਚੱਲਦਾ ਹੁੰਦਾ ਹੱਥ ਨੇ ਸ਼ਾਮ ਨੂੰ,
ਹਾਂ,
ਇਹਨਾਂ ਦੇ ਆਪਣੇ
ਕਿਹਦਾ?
ਤਲ ਵਾਲਿਆਂ ਦੇ ਟੈਂਪੂ ਇੱਥੋਂ ਜਾਂਦਾ ਹੱਥ ਨੇ, ਤੇ ਰਾਤ ਨੂੰ ਵੇਖ ਕੇ ਬਾਰਾਂ ਵਜੇ ਮੁੜ ਕੇ ਆਉਂਦੇ ਸੀ।
ਅੱਛਾ,
ਉਹ ਨੌ ਵਜੇ ਤੱਕ ਹੀ ਹੁੰਦਾ ਸੀ ਹਨਾ?
ਨੌ ਵਜੇ ਤੱਕ, ਸੱਤ ਵਜੇ ਤੋਂ ਸਾਢੇ ਨੌ ਵਜੇ ਤੱਕ।
ਹਾਂ, ਨੌ ਵਜੇ ਤੱਕ ਹੁੰਦਾ ਸੀ ਜਿੱਦਾਂ।
ਫੋਟੋ ਖਿੱਚੀ ਜਾਂਦਾ ਜੂ ਤੇ
ਹਾਂ, ਤਿੰਨ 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 ਘੰਟੇ ਹੁੰਦਾ ਸੀ।
ਤੇ ਤੇਰੀ ਫੇਵਰੇਟ ਹੀਰੋਇਨ ਕੌਣ ਰਹੀ ਹੈ ਬਈ?
ਕੋਈ ਨਹੀਂ।
ਤਾਂ ਵੀ
ਚਾਚੀ ਦਾ ਨਾਂ ਕੀ ਹੈ? ਚਾਚੀ ਦਾ ਨਾਂ ਕੀ ਹੈ?
ਤਾਂ ਫਿਰ ਵੀ ਕੋਈ ਮਤਲਬ ਪਸੰਦ ਹੁੰਦੀ ਐ, ਨਹੀਂ ਗਲਤ ਚੀਜ਼ ਨਾ, ਨਹੀਂ ਵੈਸੇ ਨਾਰਮਲ ਕੋਈ ਪਸੰਦ ਹੁੰਦੀ, ਜਿਵੇਂ ਧਰਮਿੰਦਰ ਪਸੰਦ ਆ ਆਪਾਂ ਨੂੰ।
ਬਹੁ ਬੌਬੀ ਫਿਰ ਵਧੀਆ ਸੀ।
ਬੌਬੀ ਇਹ ਡੌਨ ਚ ਸੀਗੀ?
ਹਾਂ,
ਡੌਨ ਡੌਨ ਚ ਨਹੀਂ ਸੀ ਬੌਬੀ?
ਐ ਨਹੀਂ ਫਿਰ
ਬੋ ਬੋਬੀ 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 ਫਿਲਮ ਆਈ ਸੀ
ਅੱਛਾ, ਬੌਬੀ ਫਿਲਮ ਆ।
ਬੌਬੀ ਫਿਰ
ਨਹੀਂ, ਮੈਂ ਤੈਨੂੰ ਐਕਟਰ ਨਹੀਂ ਪੁੱਛਦਾ, ਕਿਹੜੀ ਚੰਗੀ ਲੱਗਦੀ ਸੀ?
ਡਿੰਪਲ ਸੀ ਉੱਥੇ।
ਉਹ ਕੀ ਨਾਂ ਸੀ ਉਹਦਾ ਯਾਰ, ਐਕਟਰ ਦੀ ਜਿਹੜੀ ਉਹਦਾ ਨਾਮ ਭੁੱਲ ਗਿਆ ਯਾਰ।
ਕਿਹੜੀ ਯਾਰ? ਯਾਦ ਕਰ ਲਾ ਮਾੜਾ ਜਿਹਾ, ਕੀ ਨਾਂ ਸੀ? ਮਾੜਾ ਜਿਹਾ ਯਾਦ ਕਰਾਓ ਬਈ, ਬੜਾ ਯਾਦ ਕਰਾਓ। ਕਿਹੜੀ ਗੱਲ ਕਰਦਾ ਜਵਾਨੀ ਵੇਲੇ, ਚਾਚੇ ਦੇ ਵੇਲੇ ਕਿਹੜੀ ਕਿਹੜੀਆਂ ਦੋ ਐਕਟਰ ਦੀਆਂ ਹੁੰਦੀਆਂ ਜ਼ਿਆਦਾ ਮਸ਼ਹੂਰ?
ਮੰਦਰਾ ਮੈਂ ਦੱਸਾਂ ਕਿ ਫਿਰ ਤੇਰੀ ਮਸ਼ਹੂਰ।
ਹੂੰ
ਦੱਸੀ ਚਾਚਾ ਯਾਰ, ਦੱਸੀ ਦੱਸੀ
ਆਦੇ ਪਬਲਿਸਿਟੀ ਹੋ ਜਾਣੀ ਨਾਲ ਦੀ ਨਾਲ ਹੀ।
ਦੱਸੀ ਚਾਚਾ।
ਆਹੋ ਸੱਚ ਹੈ।
ਨਹੀਂ ਨਹੀਂ
ਰਾਣੀ ਮੁਖਰਜੀ, ਰਾਣੀ ਮੁਖਰਜੀ ਤਾਂ ਨਹੀਂ?
ਨਹੀਂ ਨਹੀਂ ਯਾਰ, ਇਹ ਤਾਂ ਪਹਿਲਾਂ ਤਾਂ ਮਾਧੁਰੀ ਜਾਂ ਮਾਧੁਰੀ ਲਾਲਾ ਤੇ ਜਾਂ ਉਹ ਧਰਮਿੰਦਰ ਦੀ ਵਾਈਫ ਦਾ ਕੀ ਨਾਂ ਹੈ?
ਹੇਮਾ ਮਾਲਿਨੀ।
ਹੇਮਾ ਮਾਲਿਨੀ ਹੈ, ਹੈਨਾ?
ਹਾਂ ਮਾਮਾ। ਹੂੰ
ਡ੍ਰੀਮ ਗਰਲ ਸੀ ਬਾਬੇ ਦੀ ਡ੍ਰੀਮ ਚ। ਤੇ ਤੂੰ ਬੰਬੇ ਜਾਣ ਦੀ ਕੋਸ਼ਿਸ਼ ਨਹੀਂ ਕਰੀ ਕਦੇ ਜਵਾਨੀ ਵੇਲੇ?
ਬਾਬੇ ਜਾਂਦੇ ਰਹੇ ਬਥੇਰੇ।
ਬਾਬੇ ਦੇ ਨਹੀਂ, ਬੰਬੇ।
ਬੰਬੇ ਨਹੀਂ ਗਿਆ। ਬੰਬੇ ਬੰਬੇ ਕੌਣ ਲੈ ਕੇ ਜਾਂਦਾ?
ਨਹੀਂ, ਉਦੋਂ ਆਪਣੇ ਨਾ ਕਈ ਜਣਿਆਂ ਨੂੰ ਕੀੜਾ ਹੁੰਦਾ ਸੀ ਵੀ ਯਾਰ ਬੰਬੇ ਦੇਖ ਕੇ ਆਉਣਾ, ਜਿਵੇਂ ਹੁਣ ਨਹੀਂ ਚੰਡੀਗੜ੍ਹ ਦਾ।
ਕਿਤੇ ਕਿਤੇ ਜਾ ਕੇ ਆਏ ਤੂੰ?
ਅਸੀਂ ਤਾਂ ਮਲੋਟ ਜਾਂਦੇ ਸੀ ਤਾਂ ਤੁਹਾਨੂੰ ਮਲੋਟ ਕੁੱਟ ਦਿੰਦੇ ਫਿਰ ਤੇ ਮੇਰਾ ਪਿਓ।
ਅੱਛਾ,
ਹਾਂ, ਆਹ ਸਾਲ ਦਾ ਸਾਲ ਤੂੰ ਕਿੱਧਰ ਗਿਆ? ਬੱਕਰੀਆਂ ਲੈ ਕੇ ਛੱਡ ਕੇ।
ਇਹ ਬੱਕਰੀਆਂ ਚਾਰਦੇ ਹੁੰਦੇ ਸੀ ਉਦੋਂ?
ਬੱਕਰੀਆਂ ਬੱਕਰੀਆਂ ਵੇਚਦੇ ਸੀ।
ਕਿੰਨੀ ਕਿੰਨਾ ਕੁ ਸੀ ਬੱਗ ਬਈ?
ਬੱਕਰੀ ਸਾਡੇ ਕੋਲ ਸੀਗੇ ਚਾਲੀ ਪੈਂਤੀ ਚਾਲੀ ਨਾਲ ਹੀ ਸੀ।
ਪੈਂਤੀ ਚਾਲੀ। ਚੱਲ ਚੰਗੀ ਗੱਲ ਹੈ।
ਜੋਗਿੰਦਰ ਤੇ ਮੈਂ ਚਾਰ ਦਿੰਦੇ ਸੀ।
ਅੱਛਾ, ਤੇ ਕਿੰਨੇ ਸਾਲ ਬਾਅਦ ਫਿਰ ਕਿ- ਕਿੰਨਾ ਚਿਰ ਚ
ਉਹ ਮੈਂ ਮੈਂ ਤਾਂ ਥੋੜ੍ਹੇ ਜਿਹੇ ਚਾਰੀਆਂ ਬਸ ਪੰਜ ਪੰਜ ਚਾਰ ਸਾਲ ਹੀ।
ਤੇ ਵਿਆਹ ਬਾਬਾ ਕਿਹੜੇ ਸਾਲ ਚ ਹੋ ਗਿਆ ਸੀ?
ਇਹ ਮਤਲਬ ਬਿਆਸੀ ਚ ਹੋਇਆ, ਬਿਆਸੀ ਇਕਿਆਸੀ ਚ।
ਬਿਆਸੀ ਚ।
ਤੇ ਹੋਰ ਕੋਈ ਜਵਾਨੀ ਦਾ ਕਿੱਸਾ ਸੁਣਾਉਣਾ ਚਾਹੁੰਦਾ ਮੈਂ? ਤੂੰ ਪੜ੍ਹਦੇ ਰਹੇ ਹੋ ਤੁਸੀਂ ਅੱਜ ਉਦੋਂ?
ਹੂੰ, ਪੜ੍ਹੇ ਹੁੰਦੇ ਤਾਂ ਫਿਰ ਇੱਥੇ ਹੀ ਅੱਗੇ ਹੀ ਬੈਠਣਾ ਸੀ।
ਹੂੰ, ਤੇ ਪੜ੍ਹੇ ਵੀ ਇੱਥੇ ਹੀ ਬੈਠੇ ਰਹਿੰਦੇ। ਹੁਣ ਹੋ ਗਈਆਂ ਗੱਲਾਂ ਨੌਕਰੀ ਸ਼ੌਕਰੀ ਵਾਲੀਆਂ। ਮਾਮਣਾ ਪਹੁੰਚ ਗਿਆ ਜੀ ਚੰਡੀਗੜ੍ਹ ਤੋਂ। ਹਾਂ ਮਾਮਣਿਆ, ਸਹੀ ਸੀ ਦੱਸਣਾ ਵੀ ਤੈਨੂੰ ਚੰਡੀਗੜ੍ਹ ਮੁਹਾਲੀ ਕਿਵੇਂ ਲੱਗਦਾ ਸੀ?
ਵਧੀਆ ਜੀ। ਠੀਕ ਸੀਗਾ, ਉਹ ਆਪਦੀ ਜਗ੍ਹਾ ਤੇ ਆ, ਪਿੰਡ ਆਪਦੀ ਜਗ੍ਹਾ ਤੇ।
ਐ ਨਹੀਂ ਹੁੰਦਾ ਵੀ ਜਿਵੇਂ ਉੱਥੇ ਜੋ ਰਹਿੰਦਾ ਹੋਵੇਂ ਪਿੰਡ ਦੀ ਯਾਦ ਆਉਂਦੀ ਹੋਵੇ ਤੇ ਪਿੰਡ ਜਾਂ ਆਉਂਦਾ ਹੋਵੇ ਕੋਈ ਦਸ ਕੁ ਦਿਨਾਂ ਬਾਅਦ ਉੱਥੋਂ ਯਾਦ ਆਉਂਦੀ ਹੋਵੇ, ਐ ਹੋਇਆ ਤੇਰੇ ਨਾਲ ਕਿ ਨਹੀਂ ਹੋਇਆ?
ਬਹੁਤ ਬਈ, ਬਹੁਤ ਬਈ।
ਹੋਇਆ ਨਾ। ਕਿਰੇ ਕਿਰੇ ਯਾਰ ਬੰਦਾ ਉੱਥੇ ਜਾ ਕੇ ਐਂ ਜੀ ਕਰਦਾ ਪਿੰਡ ਭੱਜ ਗਏ, ਇੱਥੇ ਜੀ ਕਰਦਾ ਉੱਥੇ ਭੱਜ ਗਏ,
ਹੋਰ ਪੰਜ ਦਿਨ ਜੀ ਲੱਗਦਾ, ਉਦੋਂ ਬਾਅਦ ਤਾਂ ਐਂ ਹੁੰਦਾ ਯਾਰ ਪਿੰਡ ਚੱਲ ਗਏ।
ਪਿੰਡ ਚਲੇ ਗਏ ਨਾ। ਹਾਂ, ਇਹੀ ਇਹੀ ਸਹੀ ਗੱਲ, ਮੇਰੇ ਨਾਲ ਵੀ ਐਂ ਹੁੰਦਾ।
ਹਰ ਇੱਕ ਬੰਦੇ ਨੂੰ
ਕਿਸੇ ਮੁਲਕ ਜਾ ਵੜ ਗਏ, ਕਿਤੇ ਹਿਮਾਚਲ ਜਾ ਵੜਾ ਤੂੰ, ਚਾਰ ਪੰਜ ਦਿਨਾਂ 'ਚ ਬੰਦਾ ਅੱਕ ਜਾਂਦਾ ਵੀ ਯਾਰ ਘਰੇ ਚੱਲ ਗਏ।
ਹੂੰ ਹੂੰ ਯਾਰ ਪਿੰਡ ਫੀਲਿੰਗ ਅਲੱਗ ਆ ਪਿੰਡ।
ਹਾਂ, ਪਿੰਡ ਪਿੰਡ ਯਾਰ ਹਰੇਕ ਬੰਦਾ ਬੁਲਾ ਕੇ ਲੰਘਦਾ ਯਾਰ, ਨਾਲੇ ਕੋਈ ਦੁੱਖ ਸੁੱਖ ਸਾਂਝਾ ਹੋ ਜਾਂਦਾ ਬੰਦੇ ਨਾਲ।
ਹੂੰ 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 ਸਹੀ ਗੱਲ।
ਤੇ ਹੋਰ ਅੱਜ ਕੱਲ੍ਹ ਕੀ ਕਰ ਰਹੇ ਹੋ ਫਿਰ?
ਬਸ ਵਧੀਆ ਹੈ।
ਫਿਊਚਰ ਪਲੈਨਿੰਗ ਕੀ ਸੋਚਿਆ ਹੈ?
ਕੋਈ ਪਲੈਨਿੰਗ ਨਹੀਂ, ਵਧੀਆ ਟਾਈਮ ਟੱਪੀ ਜਾਂਦਾ ਜ਼ਿੰਦਗੀ।
ਅੱਛਾ, ਤੇ ਕੋਈ ਪੋਸਟ ਪੋਸਟ ਭਰੀ ਹੈ ਕਿ ਨਹੀਂ?
ਫਿਊਚਰ ਪਲੈਨਿੰਗ ਤਾਂ ਦੇਤਾ ਹੀ ਥੱਲੇ।
ਬਚਤ ਰਹੀ ਕਿਹੜੀ?
ਹੋਰ
ਤੇ ਕੋਈ ਪੋਸਟ ਪਾਸਟ ਭਰੀ ਹੈ ਕਿ ਨਹੀਂ?
ਭਰਦੇ ਰਹਿੰਦੇ ਆ ਬਈ, ਹਨਾ।
ਚਲੋ ਕੀ ਪਤਾ ਕਦੋਂ ਪਰਮਾਤਮਾ ਲਿਖਦੇ।
ਹੂੰ ਆਪ ਇਹਦੇ ਇਹਦੇ ਵਿਊ ਲੋਕ ਕੀ ਕਹਿ ਰਹੇ ਆ।
ਵਿੱਕੀ ਵਿੱਕੀ ਦੁਕਾਨਦਾਰੀ ਕਰ ਰਿਹਾ ਪੂਰਾ, ਇਹ ਤਾਂ ਸੈੱਟ ਹੋ ਗਿਆ ਜ਼ਿੰਦਗੀ 'ਚ ਪੂਰਾ, ਆਪਦਾ ਬਿਜ਼ਨਸ ਸੈੱਟ ਕਰ ਲੈਣ ਕਿਹੜੀ।
ਠੀਕ ਹੈ, ਆਈ ਆਪਣਾ ਵੀ ਹੋ ਜਾਣਾ ਗਾ।
ਨਹੀਂ, ਤੂੰ ਮੈਂ ਸੈੱਟ ਆ ਯਾਰ, ਤੈਨੂੰ ਲੱਗਦਾ ਤੂੰ ਸੈੱਟ ਨਹੀਂ, ਤੂੰ ਬਹੁਤ ਜ਼ਿਆਦਾ ਸੈੱਟ ਆ।
ਨਹੀਂ,
ਸਾਡੇ ਪਿੰਡ ਦਾ ਵੀ ਸਭ ਤੋਂ ਸਿਆਣਾ ਤੇ ਮਿਹਨਤੀ ਬੰਦਾ ਤੇ ਜਵਾਨ ਦਾ ਪੱਕਾ ਬੰਦਾ ਹੈ, ਤੇ ਇਹਦੀ ਪਿੱਠ ਪਿੱਛੇ ਸਿਫਤ ਹੀ ਕਰਦੇ ਨੇ।
ਵਾਹਿਗੁਰੂ ਦੇਣਾ ਬਈ ਆਪਾਂ ਨੂੰ ਸੱਚੇ ਪਾਤਸ਼ਾਹ ਨੇ ਇੱਜ਼ਤ ਕਰਨ ਤੋਂ ਵਾਹਿਗੁਰੂ ਨੇ ਬਹੁਤ ਕੁਝ ਬਖਸ਼ਿਆ ਆਪਾਂ ਨੂੰ।
ਨਹੀਂ, ਸਹੀ ਗੱਲ ਨਹੀਂ ਨਹੀਂ ਬਹੁਤ ਕੁਝ ਬਖਸ਼ਿਆ ਯਾਰ। ਚੱਲ ਮਾਮਣੇ ਕਰ ਕੰਮ, thank you so much. ਹੁਣ ਆਪਾਂ ਚਾਚਾ ਸਤਪਾਲ ਦੀ ਮਸ਼ਹੂਰੀ ਕਰੀਏ ਬੂਟਾਂ ਦੀ।
ਠੀਕ ਹੈ ਜੀ। ਠੀਕ।
ਆ ਵੀ ਚਾਚਾ, ਮੈਂ ਦੱਸੀ ਰੇਟ ਰੂਟ। ਲੈ ਵੀ ਚਾਚਾ ਸਤਪਾਲ ਸਿੰਘ ਨੇ ਬੂਟਾਂ ਦਾ ਕੰਮ ਸ਼ੁਰੂ ਕਰਿਆ ਅੱਡੇ ਤੇ, ਕੁਲਚੇ ਤਾਂ ਬਣਾਉਂਦਾ ਹੀ ਬਣਾਉਂਦਾ ਤੇ ਨਾਲ ਮੈਨੂੰ ਲੱਗਦਾ ਵੀ ਬੂਟਾਂ ਵਾਲਿਆਂ ਦੀ ਢਿੱਡ 'ਚ ਲੱਤ ਮਾਰੇਗਾ ਤੂੰ।
ਇਹ ਸੇਲ ਲਾਈ ਆ ਆ ਸਾਢੇ ਤਿੰਨ ਸਾਢੇ ਤਿੰਨ ਸੌ ਦਾ ਜੋੜਾ ਆ, ਸਾਢੇ ਤਿੰਨ ਸੌ ਦਾ ਜੋੜਾ ਆ, ਆ ਸਾਢੇ ਚਾਰ ਸੌ ਦਾ ਜੋੜਾ ਆ, ਸਾਢੇ ਤਿੰਨ ਸੌ ਦਾ, ਇਹ ਸਾਢੇ ਚਾਰ ਸੌ ਦਾ,
ਸੇਲ ਲਈ ਹੈ ਜੀ। ਅੱਛਾ, ਇੱਕ ਮਿੰਟ ਇੱਕ ਮਿੰਟ, ਆਹ ਕਿੰਨੇ ਦਾ ਜੀ? ਸਾਢੇ ਚਾਰ ਸੌ ਦਾ ਜੋੜਾ। ਸਾਡਾ ਪਿੰਡ ਆ ਦੇਣੀਆਂ, ਜ਼ਿਲ੍ਹਾ ਸ੍ਰੀ ਮੁਕਤਸਰ ਦਾ, ਬਲਾਕ ਲੰਬੀ, ਤੁਰੇ ਜਾਂਦੇ ਜਦੋਂ ਮਰਜ਼ੀ ਫੜ ਸਕਦੇ ਹੋ ਅੱਡੇ ਤੇ।
ਆ ਤਿੰਨ ਸੌ ਰੁਪਏ ਦਾ, ਤਿੰਨ ਸੌ ਦਾ ਜੋੜਾ ਆ ਵੀ ਤਿੰਨ ਸੌ, ਤਿੰਨ ਸੌ ਦਾ ਆ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਆ, ਸਾਰੇ ਸਾਢੇ, ਬਾਕੀ ਸਾਢੇ ਤਿੰਨ ਸੌ ਦੇ ਸਾਰੇ ਆ, ਸਾਢੇ ਤਿੰਨ ਸੌ ਰਬੜ ਦਾ ਦੋ ਸੌ ਵੀਹ ਦਾ ਆ, ਦੋ ਸੌ ਵੀਹ ਦਾ ਰਬੜ ਦਾ ਆ, ਸਾਢੇ ਤਿੰਨ ਸੌ ਦਾ ਆ, ਸਾਢੇ ਤਿੰਨ ਸੌ ਦਾ ਆ।
ਵਾਹ ਵੀ ਵਾਹ, ਅੱਡੇ ਤੇ ਜਮਾ ਲਾਈਏ ਸੇਲ। ਆ ਕਿੰਨੇ ਦਾ? ਸਾਢੇ ਤਿੰਨ ਸੌ ਦਾ। ਇੰਨੇ ਦਾ ਚੱਪਲਾਂ ਵੀ ਨਹੀਂ ਆਉਂਦੀਆਂ। ਆ ਕਿੰਨੇ ਦਾ? ਆਹਾ, ਆ ਜਵਾਕਾਂ ਨੇ ਕਿੰਨੇ ਦੇ? ਬੜੇ ਸੋਹਣੇ ਯਾਰ। ਇਹ ਬੁੜੀਆਂ ਵਾਲੇ ਆ?
ਇਹ ਲੇਡੀ, ਇਹ ਲੇਡੀਜ਼ ਆ। ਹਾਂ,
ਬੁੜੀਆਂ ਵਾਲੇ, ਹਾਂ। ਇਹ ਕਿੰਨੇ ਦੇ ਆ?
ਇਹ ਦੋ ਸੌ ਦੀ ਰੇਂਜ ਹਾਂ,
ਦੋ ਸੌ ਦੇ? ਨਹੀਂ, ਰੇਟ ਤਾਂ ਤੇਰਾ ਬਹੁਤ ਜਾਇਜ਼ ਹੈ ਯਾਰ। ਤੇ ਉਹ ਆ ਜਵਾਕਾਂ ਵਾਲੇ ਆ ਤਾਂ
ਆ ਜਵਾਕ ਤੇ ਆ, ਇੱਕ ਸੌ ਅੱਸੀ ਰੁਪਏ ਦਾ ਵਧੀਆ ਬੂਟ ਹੈ।
ਇੱਕ ਸੌ ਅੱਸੀ ਰੁਪਈਆਂ ਦਾ।
ਹਾਂ,
ਉਹ ਪਰਲੇ ਪਾਸੇ ਨੂੰ ਗਰੋਨ ਮਾਰਿਓ। ਤੇ ਆਹ ਵਾਲਾ
ਇਹ ਬਸ ਸੱਤਰ ਰੁਪਏ ਦੀ ਰੇਂਜ ਆ,
ਯਾਰ ਬੜਾ ਸਸਤਾ। ਉਹ ਕਿੰਨੇ ਦਾ ਸੀ?
ਉਹ ਇੱਕ ਸੌ ਅੱਸੀ ਰੁਪਏ ਦਾ।
ਇੱਕ ਸੌ ਅੱਸੀ ਦਾ, ਸੱਤਰਾਂ ਦਾ ਕੱਲਿਆਂ ਦਾ ਹੈ।
ਹਾਂ, ਕੱਲੇ ਸੱਤਰ ਆ ਬਹੁਤ ਇਹ ਸਾਢੇ ਤਿੰਨ ਸੌ।
ਤੇ ਆਹ ਬੂਟ ਵੀ ਸੋਹਣੇ ਯਾਰ। ਆਹ ਕਿੰਨੇ ਦੇ? ਸਾਢੇ ਤਿੰਨ ਸੌ ਦੇ ਯਾਰ। ਬਾਕੀ ਬੂਟ ਤੇਰੇ ਕੋਲ ਸੋਹਣੇ ਸਾਰੇ। ਆਹ ਸਾਫ਼ ਰੰਗ ਪਿਆ, ਆਹ ਦਿਖਾ ਦਿੰਦੇ ਆ।
ਵੇਖੋ ਦੋਸਤੋ, ਤੇ ਇਹੀ ਚੀਜ਼ ਤੁਸੀਂ ਮੰਡੀ ਜਾਓਗੇ, ਥੋੜੀ ਦੁਕਾਨ ਵੱਡੀ ਹੋਊਗੀ ਤਾਂ ਤੁਹਾਡੇ ਤੋਂ ਪੰਦਰਾਂ ਸੌ ਰੁਪਈਆ ਜਾਂ ਦੋ ਹਜ਼ਾਰ ਮੰਗਣ ਤੇ ਤੁਸੀਂ ਹੱਸ ਕੇ ਹਜ਼ਾਰ ਬਾਰਾਂ ਸੌ ਦੇ ਕੇ ਆਉਂਗੇ।
ਆ ਆ ਆ ਬਾਜੂ ਆ ਪਾ।
ਹਾਂ, ਤੇ ਇਹ ਸਾਢੇ ਤਿੰਨ ਸੌ ਦਾ ਨਾ,
ਇਹ ਸਾਢੇ ਚਾਰ ਸੌ,
ਸਾਢੇ ਚਾਰ ਸੌ ਦਾ ਨਹੀਂ, ਮੈਨੂੰ ਸਾਢੇ ਤਿੰਨ ਸੌ ਦਾ ਗਿਆ ਸੀ।
ਸਾਢੇ ਚਾਰ ਸੌ ਦਾ ਆ, ਸਾਢੇ ਚਾਰ ਸੌ ਜੋੜਾ ਬਾਕੀ ਸਾਢੇ ਤਿੰਨ।
ਅੱਛਾ, ਬਾਕੀ ਤੁਸੀਂ ਚੈੱਕ ਕਰ ਲਿਓ video, ਜੇ ਭੁਲੇਖਾ ਲੱਗ ਗਿਆ ਹੋਵੇ ਤਾਂ। ਤੇ ਬਾਕੀ ਜੇ ਤੁਸੀਂ ਅੱਡੇ ਤੇ ਆਓਗੇ ਤਾਂ ਸਤਪਾਲ ਜੀ ਨਾਲ ਗੱਲ ਕਰ ਲਿਓ। ਇਹ video ਸਪੈਸ਼ਲੀ ਮੇਰੇ ਪਿੰਡ ਵਾਲਿਆਂ ਵਾਸਤੇ ਜਾਂ ਕੋਈ ਆਸੇ ਪਾਸੇ ਦੇ ਪਿੰਡ ਵਾਲਿਆਂ ਵਾਸਤੇ, ਤੇ ਕਿਉਂਕਿ ਇਹੀ ਬੂਟ ਤੁਹਾਨੂੰ ਮੰਡੀ ਦੇ ਵਿੱਚ ਬਹੁਤ ਮਹਿੰਗੇ ਮਿਲਦੇ ਆ, ਤੁਹਾਨੂੰ ਵੀ ਪਤਾ। ਬਸ ਅਗਲਾ ਕਹਿੰਦਾ ਨਾਈਕ ਨੂੰ ਪੂਰਾ ਸਹੀ ਲਿਖਿਆ ਹੋਇਆ, ਐ ਨਹੀਂ ਗਲਤ ਨਹੀਂਗਾ। ਦੇਖੋ ਤੁਸੀਂ ਵੀ ਉਹ video ਨਹੀਂ ਗੁੱਚੀ, ਹਾਂ ਹੋਰ ਕੁਝ ਲਿਖਿਆ ਹੁੰਦਾ।
ਬਾਕੀ ਓਕੇ ਹੈ। ਹਾਂ,
ਆਹ ਦੇਖੋ, ਸਭ ਕੁਝ ਸਹੀ ਲਿਖਿਆ ਹੋਇਆ ਜਿਹੜਾ ਨਾਂ ਹੈਗਾ। ਤੇ ਘਰੇ ਪਾਉਣ ਨੂੰ ਮੈਂ ਨਾ ਜੇ ਛੇ ਮਹੀਨੇ ਵੀ ਕੱਢ ਜਾਣ ਵਾਧੂ ਆ, ਖਰੇ ਟੁੱਟਦੇ ਨਹੀਂ ਇਹ।
ਬੂਟ ਵੀ ਕੁਆਲਿਟੀ ਆ, ਕੁਆਲਿਟੀ ਵੀ ਹੈ ਬੂਟ ਦੀ, ਬਹੁਤ ਸੋਹਣਾ ਬੂਟ ਹੈ।
ਹੈ ਸਹੀ ਗੱਲ ਆ,
ਸਾਢੇ ਤਿੰਨ ਸੌ ਦਾ ਚੱਪਲ ਨਹੀਂ ਹੋਈ ਚੰਗੀ।
ਨਹੀਂ ਆਉਂਦੀ ਬਈ, ਸਹੀ ਗੱਲ ਆ।
ਹਾਂ,
ਲਓ ਵੀ ਦੋਸਤੋ, ਹੁਣ ਤੁਸੀਂ ਵੇਖ ਲਓ ਯਾਰ, ਮੇਰੀ ਗੱਲ ਸੁਣ, ਜਿਹੜੀ ਆਮ ਬਾਟਾ ਦੀ ਚੱਪਲ ਉਹ ਵੀ ਹੁਣ ਇੱਕ ਸੌ ਵੀਹ ਤੀਹ ਰੁਪਈਆਂ ਦੀ ਮੈਨੂੰ ਲੱਗਦਾ, ਉਹ ਵੀ ਉਹਨੂੰ ਮਿਲਦੀ ਇੱਕ ਸੌ ਵੀਹ ਤੀਹ ਦੀ, ਜਿਹੜਾ ਮਤਲਬ ਥੋਕ ਥੂਕ ਚ ਲੈਂਦਾ ਮੈਨੂੰ ਲੱਗਦਾ ਨਾ।
ਇੱਕ ਸੌ ਵੀਹ ਰੁਪਏ ਦੀ। ਹਾਂ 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 ਹਾਂ, ਉਹ ਤਾਂ ਡੇਢ ਸੌ ਤੋਂ ਘੱਟ ਹੈ ਨਹੀਂ, ਡੇਢ ਸੌ ਮਾੜੇ ਤੋਂ ਮਾੜਾ ਡੇਢ ਸੌ।
ਹਾਂ, ਡੇਢ ਸੌ ਘੱਟ ਦਿੰਦਾ ਨਹੀਂ। ਤੇ ਸਾਨੂੰ ਕੋਈ ਦੋ ਦੋ ਢਾਈ ਸੌ ਤਿੰਨ ਸੌ ਦੇ ਬੂਟ ਮਿਲ ਜਾਂਦੇ, ਹੋਰ ਕੀ ਚਾਹੀਦਾ। ਬਹੁਤ ਬਹੁਤ ਧੰਨਵਾਦ। ਤੇ ਕੋਈ ਮਾੜਾ ਮੋਟਾ ਜੇ ਕੋਈ ਆਪਣੇ ਪਿੰਡ ਦਾ ਬੰਦਾ ਆਇਆ ਤੇ ਕੋਈ ਵਿਚਾਰਾ ਹੋਇਆ ਤਾਂ ਉਸ ਹਿਸਾਬ ਨਾਲ ਰਿਆਇਤ ਕਰ ਦਿਆ ਕਰੋ।
ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਤਾਂ ਮਾੜਾ ਮੋਟਾ ਚੱਲ ਡਿਸਕਾਊਂਟ ਹੋ ਜਾਂਦਾ, ਕੋਈ ਗੱਲ ਨਹੀਂ।
ਨਹੀਂ, ਸਹੀ ਗੱਲ ਆ।
ਹਾਂ, ਓਕੇ।
ਬਹੁਤ ਬਹੁਤ ਧੰਨਵਾਦ ਜੀ।